ਕਹਾਣੀ ਹੈ ਇੱਕ ਅਜਿਹੇ ਸਮੇਂ ਦੀ, ਜਿੱਥੇ ਲੋਕ technology ਦੀ ਸਹਾਇਤਾ ਨਾਲ ਇੱਕ universe ਤੋਂ ਦੂਜੇ universe ਵਿੱਚ ਜਾ ਸਕਦੇ ਹਨ, ਬਿਲਕੁਲ Marvels ਦੀਆਂ ਫ਼ਿਲਮਾਂ ਵਾਂਗ। ਇਹ ਸਭ ਹੁੰਦਾ ਹੈ wormholes ਦੇ ਰਾਹੀਂ, ਜਿਹੜੇ ਕਿ ਤਾਰਿਆਂ ਦੇ ਟੁੱਟਣ ਨਾਲ ਬਣਦੇ ਹਨ। ਹਰ universe ਦੇ ਵਿੱਚ ਸਾਡੇ ਵਰਗੇ ਲੋਕ ਹੁੰਦੇ ਨੇ, ਪਰ ਥੋੜ੍ਹੀ different ਸ਼ਕਲ ਜਾਂ style ਦੇ ਨਾਲ। ਇਹਨਾਂ ਸਾਰੇ universe ਨੂੰ ਇੱਕ team control ਕਰਦੀ ਹੈ, Multiverse Authority, ਜਿਸ ਨੂੰ short ਵਿੱਚ MVA ਕਿਹਾ ਜਾਂਦਾ ਹੈ। ਇਹ ਕਹਾਣੀ ਹੈ Gabriel Yulaw ਦੀ, ਜੋ ਪਹਿਲਾਂ ਇੱਕ agent ਸੀ MVA ਦਾ, ਪਰ ਹੁਣ Yulaw ਦਾ mission ਪੂਰੀ ਤਰ੍ਹਾਂ ਬਦਲ ਗਿਆ ਹੈ। ਹੁਣ ਉਸ ਦਾ ਮਕਸਦ ਹੈ ਆਪਣੇ ਹੀ 124 variant ਨੂੰ ਖਤਮ ਕਰਨਾ, ਉਹਨਾਂ ਸਾਰੇ universe ਵਿੱਚ ਜਾ ਕੇ। ਉਸ ਦਾ ਮੰਨਣਾ ਹੈ ਕਿ ਜੇਕਰ ਉਹ ਸਾਰੇ ਅਲਟਰਨੇਟਿਵ ਵਰਜਨ ਨੂੰ ਮਾਰ ਦੇਵੇਗਾ ਅਤੇ ਉਹਨਾਂ ਦੀ ਲਾਈਫ ਐਨਰਜੀ ਅਬਜ਼ੌਰਬ ਕਰਕੇ ਉਹ ਇੱਕ ਸੁਪਰ ਪਾਵਰ ਮੈਨ ਬਣ ਜਾਵੇਗਾ, ਜਿਸ ਨੂੰ ਪੂਰੀ ਦੁਨੀਆ ਦਾ ਵਨ ਦੇ ਨਾਮ ਨਾਲ ਜਾਣੇਗੀ। ਕਹਾਣੀ ਸ਼ੁਰੂ ਹੁੰਦੀ ਹੈ ਇੱਕ universe ਐਨੀਬਸ ਤੋਂ। ਇੱਥੇ ਪੁਲਿਸ ਵਾਲੇ ਇੱਕ ਖਤਰਨਾਕ Criminal ਲਾਲੈਸ ਨੂੰ ਇੱਕ ਜੇਲ੍ਹ ਤੋਂ ਦੂਸਰੀ ਜੇਲ੍ਹ ਵਿੱਚ ਟ੍ਰਾਂਸਫਰ ਕਰਨ ਲਈ ਲੈ ਜਾ ਰਹੇ ਹੁੰਦੇ ਹਨ। ਲਾਲੈਸ ਬਹੁਤ ਹੀ ਖਤਰਨਾਕ ਬੰਦਾ ਹੈ। ਸਾਰਜੈਂਟ ਸੈਗੀ ਉਸ ਨੂੰ ਲੈ ਕੇ ਜਾ ਰਿਹਾ ਹੁੰਦਾ ਹੈ। ਰਾਹ ਵਿੱਚ ਇੱਕ ਕੈਦੀ ਉਸ ਤੇ ਹਮਲਾ ਕਰਦਾ ਹੈ, ਪਰ ਲਾਲੈਸ ਇੰਨਾ ਸਟਰੋਂਗ ਹੁੰਦਾ ਹੈ ਕਿ ਉਹ ਲੱਤ ਮਾਰ ਕੇ ਸਲਾਖਾਂ ਵਿੰਗੀਆਂ ਕਰ ਦਿੰਦਾ ਹੈ। ਜਦੋਂ ਟੀਮ ਗੈਰਾਜ ਵਿੱਚ ਪਹੁੰਚਦੀ ਹੈ ਤਾਂ ਅਚਾਨਕ ਇੱਕ ਅਣਜਾਣ ਸ਼ੂਟਰ ਲਾਲੈਸ ਨੂੰ ਹੈੱਡਸ਼ਾਟ ਮਾਰ ਦਿੰਦਾ ਹੈ ਅਤੇ ਲਾਲੈਸ ਉੱਥੇ ਹੀ ਮਰ ਜਾਂਦਾ ਹੈ। ਇਹ ਸ਼ੂਟਰ ਦੋ ਪੁਲਿਸ ਵਾਲਿਆਂ ਨੂੰ ਵੀ ਮਾਰ ਦਿੰਦਾ ਹੈ ਤੇ ਪਤਾ ਲੱਗਦਾ ਹੈ ਕਿ ਇਹ ਸ਼ੂਟਰ ਅਸਲ ਵਿੱਚ ਲਾਲੈਸ ਦਾ ਹੀ ਇੱਕ ਵੇਰੀਐਂਟ ਹੈ, ਜਿਸ ਦਾ ਨਾਮ ਹੈ Gabriel Yulaw। ਯੂਲਾ ਬਹੁਤ ਫਾਸਟ ਅਤੇ ਸਟਰੋਂਗ ਹੋ ਚੁੱਕਿਆ ਹੈ, ਕਿਉਂਕਿ ਉਸਨੇ ਆਪਣੇ ਕਈ ਵੇਰੀਐਂਟ ਨੂੰ ਮਾਰ ਕੇ ਉਹਨਾਂ ਦੀ ਪਾਵਰ ਅਬਜ਼ੌਰਬ ਕਰ ਲਈ ਹੈ। ਯੂਲਾ ਸਾਰੇ ਆਫੀਸਰ ਨੂੰ ਸੈਕਿੰਡਾਂ ਵਿੱਚ ਹੀ ਹਰਾ ਦਿੰਦਾ ਹੈ ਅਤੇ ਕਾਰ ਤੋਂ ਵੀ ਤੇਜ਼ ਭੱਜਦਾ ਹੈ। ਉਸਦੇ ਜੰਪ ਇੰਨੇ ਲੰਬੇ ਹੁੰਦੇ ਹਨ ਕਿ ਲੋਕਲ ਪੁਲਿਸ ਕੁਝ ਵੀ ਨਹੀਂ ਕਰ ਸਕਦੀ, ਪਰ MVA ਦੇ ਦੋ ਏਜੰਟ ਈਵਨ ਅਤੇ ਹੈਰੀ ਉਸ ਦਾ ਪਿੱਛਾ ਕਰਦੇ ਨੇ। ਈਵਨ ਇੱਕ ਨਵਾਂ ਏਜੰਟ ਹੈ, ਜਿਸ ਨੂੰ ਕਿ ਭਰਤੀ ਹੋਏ ਸਿਰਫ 2 ਸਾਲ ਹੀ ਹੋਏ ਨੇ। ਹੈਰੀ ਉਸ ਨੂੰ ਕਹਿੰਦਾ ਹੈ ਕਿ ਯੂਲਾ ਨੂੰ ਜਿਉਂਦਾ ਫੜਨਾ ਹੈ, ਪਰ ਫਿਰ ਵੀ ਈਵਨ ਉਸ ਤੇ ਗੋਲੀਆਂ ਚਲਾਉਂਦਾ ਹੈ, ਕਿਉਂਕਿ ਉਸ ਦਾ ਸੁਭਾਅ ਥੋੜ੍ਹਾ ਜ਼ਿਆਦਾ ਹੀ ਗਰਮ ਹੈ। ਯੂਲਾ ਇੱਕ ਵਾਰਮ ਹੋਲ ਦੇ ਕੋਲ ਉਸ ਦੇ ਖੁੱਲ੍ਹਣ ਦਾ ਵੇਟ ਕਰ ਰਿਹਾ ਹੁੰਦਾ ਹੈ। ਈਵਨ ਉਸ ਦਾ ਸਿਗਨਲ ਆਪਣੀ ਡਿਵਾਈਸ ਨਾਲ ਜੈਮ ਕਰ ਦਿੰਦਾ ਹੈ। ਹੈਰੀ ਯੂਲਾ ਨੂੰ ਕਾਰ ਨਾਲ ਟੱਕਰ ਮਾਰ ਕੇ ਫੜ ਲੈਂਦਾ ਹੈ। ਉਦੋਂ ਹੀ ਵਾਰਮ ਹੋਲ ਖੁੱਲ੍ਹਣ ਦਾ ਟਾਈਮ ਹੋ ਜਾਂਦਾ ਹੈ। ਤਿੰਨਾਂ ਦੇ ਮੋਲੀਕਿਊਲਸ ਖੁੱਲ੍ਹ ਜਾਂਦੇ ਨੇ ਤੇ ਅਲਫਾ universe ਵਿੱਚ ਪਹੁੰਚ ਕੇ ਜੁੜ ਜਾਂਦੇ ਨੇ। ਇੱਥੇ MVA headquarter ਵਿੱਚ ਯੂਲਾ ਦਾ ਟ੍ਰਾਇਲ ਹੁੰਦਾ ਹੈ ਤੇ ਇੱਥੇ ਦੱਸਿਆ ਜਾਂਦਾ ਹੈ ਕਿ ਉਸ ਨੇ ਆਪਣੇ 123 ਵੇਰੀਐਂਟਸ ਨੂੰ ਮਾਰ ਦਿੱਤਾ ਹੈ ਤੇ ਹਰ ਇੱਕ ਨੂੰ ਮਾਰ ਕੇ ਉਸ ਦੀ ਪਾਵਰ ਵੱਧ ਗਈ ਹੈ। ਹੁਣ ਉਹ 124 ਦੀ ਪਾਵਰ ਵਾਲਾ ਸੁਪਰ ਹੀਰੋ ਬਣ ਗਿਆ ਹੈ। ਜੇਲ੍ਹ ਵਿੱਚ ਯੂਲੋ ਮਾਰਸ਼ਲ ਆਰਟ ਦੀ ਪ੍ਰੈਕਟਿਸ ਕਰਦਾ ਹੈ। ਹੈਰੀ ਉਸ ਨੂੰ ਮਿਲਣ ਆਉਂਦਾ ਹੈ ਤੇ ਪਤਾ ਲੱਗਦਾ ਹੈ ਕਿ ਇਹ ਦੋਵੇਂ ਪਹਿਲਾਂ ਪਾਰਟਨਰ ਸੀ, ਪਰ 2 ਸਾਲ ਪਹਿਲਾਂ ਯੂਲੋ ਨੇ ਕਿਸੇ ਦੂਸਰੇ universe ਵਿੱਚ ਆਪਣੇ ਇੱਕ ਵੇਰੀਐਂਟ ਨੂੰ ਗਲਤੀ ਨਾਲ ਮਾਰਿਆ ਅਤੇ ਉਸ ਦੀ ਲਾਈਫ ਐਨਰਜੀ ਦਾ ਕੁਝ ਹਿੱਸਾ ਉਸ ਨੂੰ ਮਿਲਿਆ। ਉਸ ਤੋਂ ਬਾਅਦ ਉਹ ਉਸ ਪਾਵਰ ਦਾ ਐਡਿਕਟ ਬਣ ਗਿਆ। ਜਦੋਂ ਯੂਲਾ ਨੂੰ ਸਜ਼ਾ ਦੇਣ ਲਈ ਅਦਾਲਤ ਵਿੱਚ ਲਿਆਂਦਾ ਜਾਂਦਾ ਹੈ ਤਾਂ ਉਸ ਅਦਾਲਤ ਵਿੱਚ ਇੱਕ ਮੈਸੀ ਨਾਮ ਦੀ ਕਰੈਕਟਰ ਨੂੰ ਦੇਖਦੇ ਹਾਂ, ਜੋ ਯੂਲਾ ਦੀ ਫਰੈਂਡ ਜਾਪਦੀ ਹੈ। ਯੂਲਾ ਨੂੰ ਹੈਡਿਸ universe ਦੇ ਪੀਨਲ ਕਲੋਨੀ ਵਿੱਚ ਭੇਜਣ ਦਾ ਫੈਸਲਾ ਸੁਣਾਇਆ ਜਾਂਦਾ ਹੈ, ਜੋ ਕਿ ਇੱਕ ਖਤਰਨਾਕ ਕੈਦੀਆਂ ਦੀ ਜੇਲ੍ਹ ਹੈ। ਪਰ ਯੂਲਾ ਕਹਿੰਦਾ ਹੈ ਕਿ ਆਪਣੇ ਆਪ ਨੂੰ 123 ਵਾਰ ਮਾਰਨਾ ਕੋਈ ਕ੍ਰਾਈਮ ਨਹੀਂ, ਹਰੇਕ ਨੂੰ ਇੱਕ ਸੁਪਰ ਬੀਇੰਗ ਬਣਨਾ ਚਾਹੀਦਾ ਹੈ। ਮੈਸੀ ਇੱਕ ਚੂਹੇ ਰਾਹੀਂ ਬੰਬ ਐਕਟੀਵੇਟ ਕਰਦੀ ਹੈ, ਜਿਸ ਨੂੰ ਕਿ ਉਹ ਆਪਣੀ ਹੀਲ ਵਿੱਚ ਲੁਕਾ ਕੇ ਲਿਆਈ ਹੁੰਦੀ ਹੈ। ਬੰਬ ਦੇ ਫਟਣ ਨਾਲ ਇੱਕ ਬਹੁਤ ਵੱਡਾ ਧਮਾਕਾ ਹੁੰਦਾ ਹੈ ਅਤੇ ਯੂਲਾ ਆਪਣੀਆਂ ਬੇੜੀਆਂ ਤੋੜ ਦਿੰਦਾ ਹੈ ਅਤੇ ਬਹੁਤ ਸਾਰੇ ਗਾਰਡਜ਼ ਨੂੰ ਮਾਰ ਦਿੰਦਾ ਹੈ ਤੇ ਆਪਣਾ ਡੈਸਟੀਨੇਸ਼ਨ ਕਾਰਿਸ universe ਨੂੰ ਸੈੱਟ ਕਰਕੇ MVA ਤੋਂ ਭੱਜ ਜਾਂਦਾ ਹੈ, ਜਿੱਥੇ ਕਿ ਉਸ ਦਾ ਲਾਸਟ ਟਾਰਗੇਟ ਹੈ। MVA agent Harry ਉਸ ਦਾ ਪਿੱਛਾ ਕਰਨ ਦੀ ਗੱਲ ਕਰਦਾ ਹੈ। ਕਾਰਿਸ universe ਵਿੱਚ ਇੱਕ ਨਵਾਂ ਟਵਿਸਟ ਵੇਖਣ ਨੂੰ ਮਿਲਦਾ ਹੈ। ਇੱਥੇ ਕੁਝ ਪੁਲਿਸ ਵਾਲੇ ਇੱਕ ਹੋਰ Criminal ਰੌਟਨ ਰੋਨੀ ਨੂੰ ਟ੍ਰਾਂਸਫਰ ਕਰ ਰਹੇ ਹੁੰਦੇ ਨੇ। ਇੱਥੇ ਹੀਰੋ ਹੈ ਗੇਬ, ਇੱਕ ਸਿੰਪਲ ਪੁਲਿਸ ਵਾਲਾ, ਯੂਲਾ ਦਾ ਹੀ ਇੱਕ ਹੋਰ ਵੇਰੀਐਂਟ ਹੈ। ਗੇਬ ਨਾਰਮਲ ਬੰਦਾ ਹੈ, ਕੋਈ ਸਪੈਸ਼ਲ ਪਾਵਰ ਨਹੀਂ, ਪਰ ਜਦੋਂ ਇੱਕ ਕੈਦੀ ਰੌਟਨ ਰੋਨੀ ਤੇ ਚਾਕੂ ਨਾਲ ਹਮਲਾ ਕਰਦਾ ਹੈ ਤਾਂ ਗੇਬ ਈਜ਼ੀਲੀ ਉਸ ਨੂੰ ਫੜ ਲੈਂਦਾ ਹੈ। ਗੈਰੇਜ ਵਿੱਚ ਗੇਬ ਨੂੰ ਇੱਕ ਅਜੀਬ ਫੀਲਿੰਗ ਹੁੰਦੀ ਹੈ ਤੇ ਉਹ ਯੂਲਾ ਦੇ ਅਟੈਕ ਤੋਂ ਬਚ ਜਾਂਦਾ ਹੈ, ਕਿਉਂਕਿ ਉਹ ਯੂਲਾ ਨੂੰ ਮਹਿਸੂਸ ਕਰ ਸਕਦਾ ਹੈ। ਯੂਲਾ ਏਸੀ ਵੈਂਟ ਵਿੱਚ ਲੁਕ ਕੇ ਗੇਬ ਨੂੰ ਮਾਰਨ ਦੀ ਕੋਸ਼ਿਸ਼ ਕਰਦਾ ਹੈ, ਪਰ ਗੇਬ ਉਸ ਨੂੰ ਟਰਾਂਸਪੋਰਟ ਵੈਨ ਨਾਲ ਟੱਕਰ ਮਾਰਦਾ ਹੈ। ਹੁਣ ਦੋਵੇਂ ਫੇਸ ਟੂ ਫੇਸ ਆ ਜਾਂਦੇ ਨੇ, ਗੇਬ ਵਰਸਸ ਯੂਲਾ। ਗੇਬ ਆਪਣੀ ਸ਼ਕਲ ਦੇ ਇਨਸਾਨ ਨੂੰ ਵੇਖ ਕੇ ਹੈਰਾਨ ਰਹਿ ਜਾਂਦਾ ਹੈ। ਬੈਕਅਪ ਪੁਲਿਸ ਦੇ ਆ ਜਾਣ ਤੇ ਯੂਲਾ ਉੱਥੋਂ ਭੱਜ ਜਾਂਦਾ ਹੈ। ਗੇਬ ਉਸ ਦਾ ਪਿੱਛਾ ਕਰਦਾ ਹੈ। ਜਦੋਂ ਉਹ ਇੱਕ ਵੱਡੀ ਕੰਧ ਲੰਘ ਜਾਂਦਾ ਹੈ ਤਾਂ ਯੂਲਾ ਉਸ ਨੂੰ ਛਾਤੀ ਵਿੱਚ ਗੋਲੀ ਮਾਰ ਦਿੰਦਾ ਹੈ, ਪਰ ਗੇਬ ਨੇ ਬੁਲਟ ਪ੍ਰੂਫ ਵੈਸਟ ਪਾ ਰੱਖੀ ਹੁੰਦੀ ਹੈ। MVA agent time ਤੇ ਪਹੁੰਚ ਜਾਂਦੇ ਨੇ। ਉਹ ਯੂਲਾ ਤੇ ਗੋਲੀਆਂ ਚਲਾਉਂਦੇ ਨੇ ਤੇ ਫਿਰ ਤੋਂ ਉਹ ਭੱਜ ਜਾਂਦਾ ਹੈ, ਜਦੋਂ ਕਿ ਗੇਬ ਬੇਹੋਸ਼ ਹੋ ਜਾਂਦਾ ਹੈ। ਇਸ ਕਾਰਿਸ universe ਵਿੱਚ ਗੇਬ ਦੀ ਵਾਈਫ ਟੀਕੇ ਨੂੰ ਉਸ ਤੇ ਗੋਲੀ ਲੱਗਣ ਦਾ ਪਤਾ ਲੱਗਦਾ ਹੈ ਤਾਂ ਉਹ ਉਸ ਨੂੰ ਹਸਪੀਟਲ ਵਿੱਚ ਵੇਖਣ ਜਾਣ ਲਈ ਨਿਕਲ ਰਹੀ ਹੁੰਦੀ ਹੈ। ਉਸ ਨੂੰ ਲੱਗਦਾ ਹੈ ਕਿ ਗੇਬ ਜ਼ਖਮੀ ਹੋਵੇਗਾ, ਪਰ ਗੇਬ ਬਿਲਕੁਲ ਠੀਕ ਹੁੰਦਾ ਹੈ ਤੇ ਘਰ ਵਾਪਸ ਆ ਜਾਂਦਾ ਹੈ। ਉਹ ਗੇਬ ਨੂੰ ਇਹਨਾਂ ਦਿਨਾਂ ਵਿੱਚ ਹੋ ਰਹੀ ਅਜੀਬ ਫੀਲਿੰਗ ਦੇ ਬਾਰੇ ਗੱਲ ਕਰਦੇ ਨੇ ਤੇ ਟੀਕੇ ਇਸ ਲਈ ਉਸ ਨੂੰ ਡਾਕਟਰ ਨੂੰ ਮਿਲਣ ਲਈ ਕਹਿੰਦੀ ਹੈ। ਰਾਤ ਨੂੰ ਗੇਬ ਆਪਣੀ ਫਾਈਟ ਟੈਕਨੀਕ ਦੀ ਪ੍ਰੈਕਟਿਸ ਕਰਦਾ ਹੈ, ਜਦੋਂ ਕਿ ਯੂਲਾ ਹਸਪੀਟਲ ਦੀ ਛੱਤ ਤੇ ਮਾਈਂਡ ਫਰੋਮ ਫਿਸਟ ਸਟਾਈਲ ਦੀ ਟ੍ਰੇਨਿੰਗ ਕਰਦਾ ਹੈ। ਹਸਪੀਟਲ ਵਿੱਚ ਗੇਬ ਆਪਣੇ ਜ਼ਖਮੀ ਟੀਮਮੇਟ ਜੌਨ ਵੂ ਨੂੰ ਵੇਖਣ ਜਾਂਦਾ ਹੈ। ਆਫੀਸਰ ਯੇਟ ਉਸ ਤੋਂ ਅਟੈਕਰ ਦਾ ਡਿਸਕ੍ਰਿਪਸ਼ਨ ਮੰਗਦਾ ਹੈ ਕਿ ਉਹ ਕਿਹੋ ਜਿਹਾ ਦਿਖਦਾ ਸੀ, ਪਰ ਗੇਬ ਕਹਿੰਦਾ ਹੈ ਕਿ ਉੱਥੇ ਹਨੇਰਾ ਸੀ, ਕੁਝ ਵੀ ਨਹੀਂ ਦਿਸਿਆ, ਕਿਉਂਕਿ ਉਹ ਨਹੀਂ ਚਾਹੁੰਦਾ ਕਿ ਲੋਕ ਉਸ ਨੂੰ ਪਾਗਲ ਸਮਝਣ। ਗੇਬ ਆਪਣੀ ਵਾਈਫ ਟੀਕੇ ਨੂੰ ਦੱਸਦਾ ਹੈ ਕਿ ਅਟੈਕਰ ਬਿਲਕੁਲ ਉਸ ਦੇ ਵਰਗਾ ਸੀ, ਬਲਕਿ ਉਹ ਖੁਦ ਹੀ ਸੀ। ਗੇਬ ਨੂੰ ਜਦੋਂ MRI scan ਲਈ ਲੈ ਕੇ ਜਾ ਰਹੇ ਹੁੰਦੇ ਨੇ ਤਾਂ ਉਸ ਨੂੰ ਮਹਿਸੂਸ ਹੁੰਦਾ ਹੈ ਕਿ ਉਹ ਅਟੈਕਰ ਇੱਥੇ ਹੀ ਕਿਤੇ ਆਸ-ਪਾਸ ਹੈ। ਜਦੋਂ ਗੇਬ MRI machine ਦੇ ਅੰਦਰ ਹੁੰਦਾ ਹੈ ਤਾਂ ਯੂਲਾ ਆ ਕੇ ਟੈਕਨੀਸ਼ੀਅਨ ਨੂੰ ਮਾਰਨ ਲੱਗਦਾ ਹੈ, ਪਰ ਹੈਰੀ ਅਤੇ ਈਵਨ ਉਸ ਨੂੰ ਰੋਕਦੇ ਨੇ। ਯੂਲਾ ਉਹਨਾਂ ਦੀਆਂ ਸਾਰੀਆਂ ਬੁਲੇਟਸ ਨੂੰ ਡੌਜ ਕਰ ਲੈਂਦਾ ਹੈ। ਆਵਾਜ਼ ਸੁਣ ਕੇ ਗੇਬ MRI machine ਤੋਂ ਬਾਹਰ ਨਿਕਲਦਾ ਹੈ। ਯੂਲੋ ਗੇਬ ਤੇ ਗੋਲੀਆਂ ਚਲਾਉਂਦਾ ਹੈ। ਉਹ ਗੇਬ ਨੂੰ ਮਾਰਨ ਹੀ ਵਾਲਾ ਹੁੰਦਾ ਹੈ ਕਿ MRI machine ਦਾ ਵੱਡਾ ਮੈਗਨੇਟ ਯੂਲੋ ਦੀ ਗਨ ਨੂੰ ਖਿੱਚ ਲੈਂਦਾ ਹੈ, ਪਰ ਯੂਲਾ ਸਕੈਨਰ ਤੋੜ ਦਿੰਦਾ ਹੈ ਅਤੇ ਧੂੰਏਂ ਦੇ ਕਲਾਊਡ ਵਿੱਚ ਇੱਕ ਆਫੀਸਰ ਨੂੰ ਮਾਰ ਕੇ ਭੱਜ ਜਾਂਦਾ ਹੈ। ਲੋਕਲ ਪੁਲਿਸ ਕੈਮਰੇ ਤੇ ਯੂਲਾ ਨੂੰ ਵੇਖ ਲੈਂਦੀ ਹੈ ਅਤੇ ਸੋਚਦੀ ਹੈ ਕਿ ਇਹ ਗੇਬ ਹੀ ਹੈ ਜੋ ਕਿ ਪਾਗਲ ਹੋ ਗਿਆ ਹੈ। ਜਦੋਂ ਉਹ ਗੇਬ ਨੂੰ ਅਰੈਸਟ ਕਰਨ ਜਾਂਦੀ ਹੈ ਤਾਂ ਗੇਬ ਉਹਨਾਂ ਸਭ ਤੇ ਭਾਰੀ ਪੈਂਦਾ ਹੈ। ਉਹ ਇੱਕ ਆਫੀਸਰ ਦਾ ਸ਼ਾਟਗਨ ਮੋੜ ਦਿੰਦਾ ਹੈ ਅਤੇ ਦੋਨਾਂ ਨੂੰ ਐਲੀਵੇਟਰ ਵਿੱਚ ਧੱਕਾ ਦੇ ਦਿੰਦਾ ਹੈ। ਹੈਰੀ ਵੇਖਦਾ ਹੈ ਕਿ ਗੇਬ ਵਿੱਚ ਵੀ ਯੂਲਾ ਵਰਗੀ ਪਾਵਰ ਹੈ। ਜੇ ਇਹਨਾਂ ਦੋਨਾਂ ਵਿੱਚੋਂ ਇੱਕ ਮਰ ਗਿਆ ਤਾਂ ਦੂਸਰਾ ਹੋਰ ਵੀ ਜ਼ਿਆਦਾ ਸਟਰੋਂਗ ਹੋ ਜਾਵੇਗਾ। MVA ਦਾ ਰੂਲ ਹੈ ਕਿ ਬੈਲੈਂਸ ਬਣਾ ਕੇ ਰੱਖਣਾ, ਇਸ ਲਈ ਹੁਣ ਈਵਨ ਅਤੇ ਹੈਰੀ ਨੂੰ ਦੋਨਾਂ ਵੇਰੀਐਂਟਸ ਗੇਬ ਅਤੇ ਯੂਲਾ ਨੂੰ ਫੜਨਾ ਪਵੇਗਾ।
ਈਵਨ ਗੇਬ ਦਾ ਪਿੱਛਾ ਕਰਦਾ ਹੈ, ਜੋ ਕਿ ਐਂਬੂਲੈਂਸ ਵਿੱਚ ਭੱਜਦਾ ਹੈ। ਹੈਰੀ ਯੂਲਾ ਦਾ ਪਿੱਛਾ ਕਰਦਾ ਹੈ, ਜੋ ਹਸਪੀਟਲ ਤੋਂ ਬਾਡੀ ਬੈਗ ਵਿੱਚ ਲੁੱਕ ਕੇ ਨਿਕਲਦਾ ਹੈ। ਹੈਰੀ ਆਪਣੇ ਪੁਰਾਣੇ ਪਾਰਟਨਰ ਨੂੰ ਉਸੇ ਗੱਡੀ ਵਿੱਚ ਫੜ ਲੈਂਦਾ ਹੈ, ਪਰ ਯੂਲਾ ਗੱਡੀ ਦਾ ਐਕਸੀਡੈਂਟ ਕਰਵਾ ਦਿੰਦਾ ਹੈ ਤੇ ਦੋਨਾਂ ਦੀ ਖਤਰਨਾਕ ਲੜਾਈ ਹੁੰਦੀ ਹੈ। ਅੰਤ ਵਿੱਚ ਯੂਲਾ ਹੈਰੀ ਨੂੰ ਬਹੁਤ ਬੁਰੇ ਤਰੀਕੇ ਨਾਲ ਮਾਰ ਦਿੰਦਾ ਹੈ ਅਤੇ ਉਸ ਦੀ ਇੱਕ ਡਿਵਾਈਸ ਨੂੰ ਡੀਐਕਟੀਵੇਟ ਕਰ ਦਿੰਦਾ ਹੈ। ਦੂਜੇ ਪਾਸੇ ਗੇਬ ਨੂੰ ਪਤਾ ਲੱਗ ਜਾਂਦਾ ਹੈ ਕਿ ਈਵਨ ਉਸ ਦਾ ਪਿੱਛਾ ਕਰ ਰਿਹਾ ਹੈ। ਗੇਬ ਉਸ ਨੂੰ ਪੁੱਠਾ ਲਮਕਾ ਕੇ ਇਸ ਸਭ ਦਾ ਕਾਰਨ ਪੁੱਛਦਾ ਹੈ। ਈਵਨਸ ਗੇਬ ਨੂੰ ਸਾਰੀ ਗੱਲ ਦੱਸਦਾ ਹੈ ਕਿ ਕਿਵੇਂ ਉਹ ਪਿਛਲੇ 2 ਸਾਲਾਂ ਤੋਂ ਤਾਕਤਵਰ ਹੋ ਰਿਹਾ ਹੈ। ਉਹ ਦੱਸਦਾ ਹੈ ਕਿ ਜਿਵੇਂ ਹੀ ਯੂਲਾ ਉਹਨਾਂ ਦੇ ਕਿਸੇ ਵੀ ਵੇਰੀਐਂਟ ਨੂੰ ਮਾਰਦਾ ਹੈ, ਤਾਂ ਉਸ ਮਰਨ ਵਾਲੇ ਦੀ ਲਾਈਫ ਐਨਰਜੀ ਬਾਕੀ ਬਚੇ ਹੋਏ ਵੇਰੀਐਂਟ ਵਿੱਚ ਡਿਵਾਈਡ ਹੋ ਜਾਂਦੀ ਹੈ। ਹੁਣ ਉਹ ਦੋਨੋਂ ਲਾਸਟ ਬਚੇ ਨੇ ਅਤੇ ਯੂਲਾ ਉਸ ਨੂੰ ਮਾਰ ਕੇ ਪੂਰੀ ਤਾਕਤ ਹਾਸਲ ਕਰਨਾ ਚਾਹੁੰਦਾ ਹੈ। ਇਸ ਦੌਰਾਨ ਈਵਨਸ ਨੂੰ ਸਿਗਨਲ ਮਿਲਦਾ ਹੈ, ਜਿਸ ਨਾਲ ਉਹ ਸਮਝ ਜਾਂਦਾ ਹੈ ਕਿ ਉਸ ਦਾ ਪਾਰਟਨਰ ਹੈਰੀ ਹੁਣ ਮਾਰਿਆ ਜਾ ਚੁੱਕਾ ਹੈ। ਈਵਨਸ ਗੇਬ ਨੂੰ ਮਾਰਨ ਦੇ ਇਰਾਦੇ ਨਾਲ ਆਇਆ ਸੀ, ਪਰ ਹੁਣ ਉਹ ਉਸ ਦੀ ਹੈਲਪ ਕਰਨ ਦੀ ਗੱਲ ਕਰਦਾ ਹੈ। ਪੁਲਿਸ ਨੂੰ ਸ਼ੱਕ ਹੈ ਕਿ ਇਹ ਸਭ ਗੇਬ ਕਰ ਰਿਹਾ ਹੈ। ਇਸ ਕਰਕੇ ਪੁਲਿਸ ਟੀਕੇ ਦੇ ਨਾਲ ਉਸ ਦੇ ਘਰ ਜਾਂਦੀ ਹੈ ਗੇਬ ਨੂੰ ਲੱਭਣ ਲਈ, ਪਰ ਪੁਲਿਸ ਨੂੰ ਘਰ ਵਿੱਚ ਗੇਬ ਨਹੀਂ ਮਿਲਦਾ। ਟੀਕੇ ਨੂੰ ਸ਼ੱਕ ਹੁੰਦਾ ਹੈ ਕਿ ਉਹ ਘਰੇ ਹੀ ਲੁਕਿਆ ਹੋਇਆ ਹੈ। ਉਹ ਪੁਲਿਸ ਨੂੰ ਕਹਿੰਦੀ ਹੈ ਕਿ ਘਰ ਵਿੱਚ ਕੋਈ ਨਹੀਂ ਹੈ ਤੇ ਉਹ ਕੁਝ ਦੇਰ ਲਈ ਰੈਸਟ ਕਰਨਾ ਚਾਹੁੰਦੀ ਹੈ। ਯੂਲਾ ਉਸ ਕਮਰੇ ਅੰਦਰ ਲੁਕਿਆ ਹੁੰਦਾ ਹੈ। ਟੀਕੇ ਉਸ ਨੂੰ ਆਪਣਾ ਹਸਬੈਂਡ ਸਮਝ ਲੈਂਦੀ ਹੈ, ਪਰ ਜਦੋਂ ਯੂਲਾ ਉਹਨਾਂ ਦੀ ਫਸਟ ਡੇਟ ਬਾਰੇ ਗਲਤ ਆਨਸਰ ਦਿੰਦਾ ਹੈ, ਤਾਂ ਟੀਕੇ ਨੂੰ ਸਮਝ ਆ ਜਾਂਦਾ ਹੈ ਕਿ ਇਹ ਗੇਬ ਨਹੀਂ ਹੈ। ਯੂਲਾ ਟੀਕੇ ਦੀ ਗਨ ਨੂੰ ਖੋਹ ਲੈਂਦਾ ਹੈ ਅਤੇ ਇੱਕ ਹੋਰ ਆਫੀਸਰ ਨੂੰ ਗੋਲੀ ਮਾਰ ਦਿੰਦਾ ਹੈ। ਗੇਬ ਤੋਂ ਸਮੇਂ ਸਿਰ ਨਹੀਂ ਪਹੁੰਚਿਆ ਜਾਂਦਾ ਅਤੇ ਯੂਲਾ ਟੀਕੇ ਨੂੰ ਗੋਲੀ ਮਾਰ ਕੇ ਵਿੰਡੋ ਤੋਂ ਛਾਲ ਮਾਰ ਕੇ ਭੱਜ ਜਾਂਦਾ ਹੈ। ਪੁਲਿਸ ਗੇਬ ਨੂੰ ਹੀ ਕਿਲਰ ਸਮਝ ਲੈਂਦੀ ਹੈ। ਪੁਲਿਸ ਤੋਂ ਭੱਜਦਾ ਗੇਬ ਈਵਨ ਦੀ ਗੱਡੀ ਵਿੱਚ ਚੜ੍ਹ ਜਾਂਦਾ ਹੈ। ਗੱਡੀ ਵਿੱਚ ਪੈਟਰੋਲ ਘੱਟ ਹੋਣ ਦੇ ਕਾਰਨ ਉਹ ਇੱਕ ਪੈਟਰੋਲ ਪੰਪ ਤੇ ਰੁਕਦੇ ਨੇ। ਗੇਬ ਉਸ ਨੂੰ ਦੱਸਦਾ ਹੈ ਕਿ ਉਹ ਆਪਣੀ ਵਾਈਫ ਨੂੰ ਕਿੰਨਾ ਪਿਆਰ ਕਰਦਾ ਸੀ, ਉਹ ਕਿਵੇਂ ਅਤੇ ਕਿੱਥੇ ਪਹਿਲੀ ਵਾਰ ਮਿਲੇ ਸੀ। ਉਹ ਈਵਨ ਤੋਂ ਯੂਲਾ ਨੂੰ ਮਾਰਨ ਦਾ ਤਰੀਕਾ ਪੁੱਛਦਾ ਹੈ। ਈਵਨ ਉਸ ਨੂੰ ਆਪਣੀ Powerful ਗਨ ਦਿਖਾਉਂਦਾ ਹੈ, ਜੋ ਕਿ ਐਕਸਪਲੋਸਿਵ ਬੁਲੇਟ ਨਾਲ ਭਰੀ ਹੁੰਦੀ ਹੈ, ਪਰ ਗੇਬ ਕਹਿੰਦਾ ਹੈ, ਮੈਂ ਤਾਂ ਉਸ ਨੂੰ ਸਿਰਫ ਲੱਤਾਂ ਨਾਲ ਹੀ ਮਾਰਾਂਗਾ। ਉੱਥੇ ਇੱਕ ਅਟੈਂਡੈਂਟ ਆਉਂਦਾ ਹੈ, ਜੋ ਕਿ ਹੈਰੀ ਦਾ ਵੇਰੀਐਂਟ ਹੁੰਦਾ ਹੈ। ਈਵਨ ਉਸ ਨੂੰ ਆਪਣਾ ਬੌਸ ਦੀ ਥਾਂ ਮੰਨ ਕੇ ਉਸ ਦਾ ਧੰਨਵਾਦ ਕਰਦਾ ਹੈ ਉਸ ਨੂੰ ਸਹੀ ਰਸਤਾ ਦਿਖਾਉਣ ਲਈ। ਫਿਰ ਈਵਨਸ ਗੇਬ ਨੂੰ ਇੱਕ ਫੈਕਟਰੀ ਵਿੱਚ ਲੈ ਜਾਂਦਾ ਹੈ, ਜਿੱਥੇ 10 ਮਿੰਟਾਂ ਵਿੱਚ ਵਰਮ ਹੋਲ ਖੁੱਲ੍ਹਣ ਵਾਲਾ ਹੁੰਦਾ ਹੈ। ਗੇਬ ਨੂੰ ਮਹਿਸੂਸ ਹੁੰਦਾ ਹੈ ਕਿ ਯੂਲਾ ਆਸੇ-ਪਾਸੇ ਹੀ ਹੈ। ਯੂਲਾ ਉੱਥੇ ਇੱਕ ਬਹੁਤ Powerful ਬੰਬ ਐਕਟੀਵੇਟ ਕਰਦਾ ਹੈ, ਜਿਸ ਨਾਲ ਬਹੁਤ ਵੱਡਾ ਧਮਾਕਾ ਹੁੰਦਾ ਹੈ ਅਤੇ ਉਹ ਦੋਨੋਂ ਅਲੱਗ ਹੋ ਜਾਂਦੇ ਨੇ। ਯੂਲਾ ਅਤੇ ਈਵਨਸ ਦੀ ਫਾਈਟ ਹੁੰਦੀ ਹੈ। ਯੂਲਾ ਮਾਰ-ਮਾਰ ਕੇ ਈਵਨਸ ਦੀ ਹਾਲਤ ਖਰਾਬ ਕਰ ਦਿੰਦਾ ਹੈ, ਪਰ ਗੇਬ ਟਾਈਮ ਤੇ ਆ ਜਾਂਦਾ ਹੈ ਅਤੇ ਦੋਨਾਂ ਦੇ ਵਿਚਕਾਰ ਖਤਰਨਾਕ ਕੁੰਗਫੂ ਦੀ ਫਾਈਟ ਚੱਲਦੀ ਹੈ। ਗੇਬ ਨੂੰ ਬਹੁਤ ਮਾਰ ਪੈਂਦੀ ਹੈ। ਜਦੋਂ ਯੂਲਾ ਸੋਚਦਾ ਹੈ ਕਿ ਉਹ ਜਿੱਤ ਗਿਆ, ਗੇਬ ਵਾਪਸ ਉੱਠਦਾ ਹੈ ਅਤੇ ਆਪਣੀ ਟੈਕਨੀਕਸ ਨਾਲ ਯੂਲਾ ਨੂੰ ਹਰਾ ਦਿੰਦਾ ਹੈ। ਫੈਕਟਰੀ ਦੇ ਐਕਸਪਲੋਸ਼ਨਸ ਦੇ ਵਿਚਕਾਰ ਗੇਬ ਯੂਲਾ ਨੂੰ ਵਰਮ ਹੋਲ ਵੱਲ ਸੁੱਟ ਦਿੰਦਾ ਹੈ। ਵਰਮ ਹੋਲ ਖੁੱਲ੍ਹਦਾ ਹੈ ਅਤੇ ਤਿੰਨੇ ਅਲਫਾ universe ਦੇ MVA headquarter ਵਿੱਚ ਪਹੁੰਚ ਜਾਂਦੇ ਨੇ। MVA ਗਲਤੀ ਨਾਲ ਗੇਬ ਨੂੰ ਹੇਜ universe ਭੇਜਣ ਲੱਗਦੀ ਹੈ, ਪਰ ਈਵਨਸ ਉਸ ਦੀ ਵੈਡਿੰਗ ਰਿੰਗ ਦਾ ਨਿਸ਼ਾਨ ਵੇਖ ਕੇ ਇਹ ਗਲਤੀ ਠੀਕ ਕਰ ਦਿੰਦਾ ਹੈ। ਯੂਲਾ ਨੂੰ ਹੈਡਿਸ universe ਦੀ ਪੀਨਲ ਕਲੋਨੀ ਵਿੱਚ ਭੇਜ ਦਿੱਤਾ ਜਾਂਦਾ ਹੈ, ਜਿੱਥੇ ਉਹ ਹੋਰ ਕੈਦੀਆਂ ਨਾਲ ਲੜਦਾ ਹੈ ਅਤੇ ਕਹਿੰਦਾ ਹੈ, ਮੈਂ ਕਿਸੇ ਦਾ ਗੁਲਾਮ ਨਹੀਂ ਹਾਂ, ਤੁਸੀਂ ਸਾਰੇ ਮੇਰੇ ਗੁਲਾਮ ਬਣੋਗੇ।
ਗੇਬ ਨੂੰ ਉਸਦੇ ਆਪਣੇ universe ਵਿੱਚ ਵਾਪਸ ਭੇਜਣ ਦੀ ਤਿਆਰੀ ਹੁੰਦੀ ਹੈ, ਜਿੱਥੇ ਕਿ ਉਸ ਨੂੰ ਵਾਪਸ ਜੇਲ੍ਹ ਜਾਣਾ ਪੈਣਾ ਸੀ, ਕਿਉਂਕਿ ਉਸ ਨੂੰ ਹੀ ਉੱਥੇ ਸਾਰੇ Criminal ਸਮਝਦੇ ਹਨ। ਪਰ ਈਵਨਸ ਉਸ ਨੂੰ ਉਸਦੇ universe ਵਿੱਚ ਪੁਰਾਣੇ ਸਮੇਂ ਵਿੱਚ ਭੇਜ ਦਿੰਦਾ ਹੈ, ਜਿੱਥੇ ਗੇਬ ਪਹਿਲੀ ਵਾਰ ਆਪਣੀ ਵਾਈਫ ਟੀਕੇ ਨੂੰ ਮਿਲਿਆ ਸੀ। ਇਸ ਤਰ੍ਹਾਂ ਗੇਬ ਮੁੜ ਆਪਣੀ ਲਵ ਸਟੋਰੀ ਜੀ ਸਕਦਾ ਹੈ ਤੇ ਕਹਾਣੀ ਹੈਪੀ ਐਂਡਿੰਗ ਤੇ ਖਤਮ ਹੁੰਦੀ ਹੈ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗਿਆ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਰ ਦਿਓ। ਧੰਨਵਾਦ।